ਇੱਕ ਦਿਨ ਤੁਸੀਂ ਰਾਤੀ ਆਮ ਆਦਮੀ ਪਾਰਟੀ ਸ਼ਾਮਲ ਹੁੰਦੇ ਹੋ, ਸਵੇਰੇ ਅਕਾਲੀ ਦਲ 'ਚ ਕਿਉਂ ਸ਼ਾਮਲ ਹੋ ਗਏ?
ਜਦੋਂ ਮੇਰੇ ਤੇ ਇੰਨਾ ਪ੍ਰੈਸ਼ਰ ਪੈ ਗਿਆ ਤੇ ਫਿਰ ਮੈਂ ਉਹਨਾਂ ਨੂੰ ਕਿਹਾ ਵੀ ਆਜੋ, ਕੋਈ ਗੱਲ ਨਹੀਂ। ਅਗਲੇ ਦਿਨ ਸ਼ਾਮ ਨੂੰ ਮੈਨੂੰ ਤਲਬੀਰ ਸਿੰਘ ਗਿੱਲ ਦਾ ਫੋਨ ਆਇਆ ਵੀ ਤੂੰ ਮਾੜੀ ਕੀਤੀ ਆ। ਮੈਂ ਕਿਹਾ ਚਿੰਤਾ ਨਾ ਕਰ, ਯਾਰੀ ਜੱਟ ਦੀ ਤੂਤ ਦਾ ਮੋਸ਼ਾ, ਸਵੇਰੇ ਮੈਂ 10 ਵਜੇ ਆ ਜਾਊਂਗਾ।
ਇਸ ਤਰੀਕੇ ਨਾਲ ਸ਼ਫਲਿੰਗ ਹੋਈ ਤੁਹਾਡੀ 12, 14, 16, 18 ਘੰਟੇ, ਉਨੀ ਦੇਰ ਤੇ ਆਨਲਾਈਨ ਡਿਲੀਵਰੀ ਵੀ ਨਹੀਂ ਹੁੰਦੀ ਜਿੰਨੀ ਦੇਰ ਤੁਸੀਂ ਪਾਰਟੀ ਬਦਲ ਲਈ।
ਉਹ ਪਾਰਟੀ ਮੈਂ ਤੇ ਆਮ ਆਦਮੀ ਪਾਰਟੀ ਸੀ, ਮੈਨੂੰ ਉਹਨਾਂ ਨੇ ਆਣ ਕੇ ਕਹਿਤਾ। ਮੈਂ ਉਹਨਾਂ ਨੂੰ ਕਿਹਾ ਮੈਂ ਸਰੋਪਾ ਨਹੀਂ ਪਾਉਣਾ, ਮੈਂ ਸਰੋਪੇ ਦੀ ਬੇਅਦਬੀ ਨਹੀਂ ਕਰਨੀ।
ਤੁਸੀਂ ਸਰੋਪਾ ਜਦੋਂ ਪਾਇਆ, ਤੁਸੀਂ ਰੋਕ ਸਕਦੇ ਸੀ?
ਮੈਂ ਰੋਕ ਸਕਦਾ ਸੀ, ਪਰ ਉਹਨਾਂ ਸਾਰਿਆਂ ਕਹਤਾ ਪਾਓ ਪਾਓ। ਮੈਂ ਕਿਹਾ ਠੀਕ ਹੈ ਜੀ। ਮੈਂ ਹੁਣ ਵਫਾਦਾਰ ਸਿਪਾਹੀ ਹਾਂ ਆਮ ਆਦਮੀ ਪਾਰਟੀ ਦਾ, ਜਿਹ 'ਚ ਮੇਰਾ ਵੱਡਾ ਭਰਾ ਤਲਬੀਰ ਸਿੰਘ ਗਿੱਲ ਗਿਆ। ਫਿਰ ਮੈਂ ਸਿੱਧਾ ਤਲਬੀਰ ਸਿੰਘ ਗਿੱਲ ਨੂੰ ਫੋਨ ਮਾਰਿਆ। ਮੈਂ ਉਹਨੂੰ ਆਣ ਕੇ ਕਿਹਾ ਵੀ ਮੈਂ ਚੱਲਿਆ ਹੀ, ਜੇ ਜਾਣਾ ਤੇ ਉੱਠ। 10 ਮਿੰਟਾਂ ਦਾ ਅਸੀਂ ਮਾਰਿਆ ਫੋਨ ਤੇ ਚਲੇ ਗਏ।
ਤੁਸੀਂ ਤਲਬੀਰ ਸਿੰਘ ਨੂੰ ਲੈ ਕੇ ਗਏ?
ਯੈਸ। ਮੈਂ ਕਿਹਾ ਵੀ ਅੱਜ ਤੋਂ ਬਾਅਦ ਨੋ ਅਕਾਲੀ ਦਲ। ਮੈਂ ਕਿਹਾ ਮੈਂ ਨਹੀਂ ਜਾਣਾ ਤੇ ਮੈਂ ਚੱਲਿਆ ਹੀ। ਉਹ ਫਿਰ ਕਹਿੰਦਾ 10 ਮਿੰਟ ਰੁਕ, ਆਪਾਂ ਚੱਲਦੇ ਆਂ। 10 ਮਿੰਟਾਂ ਨੂੰ ਅਸੀਂ ਗੱਡੀਆਂ ਪਾਤੀਆਂ ਚੰਡੀਗੜ੍ਹ।
ਤੇ ਯਾਰ ਮੇਰਾ ਤਿਤਲੀਆਂ ਵਰਗਾ, ਕਦੇ ਇਸ ਫੁੱਲ ਤੇ, ਕਦੇ ਉਸ ਫੁੱਲ ਤੇ।
ਮੇਰੀ 30 ਸਾਲ ਦੇ ਤਿਤਲੀ ਬਣੀ ਨਹੀਂ, ਇੱਕੇ ਦਿਨ 'ਚ ਤਿਤਲੀ ਬਣ ਗਈ ਤੇ ਫੁੱਲ ਵੀ ਬਣ ਗਏ।
ਤੁਸੀਂ ਇੱਕ ਭਰਾ ਅਕਾਲੀ ਦਲ 'ਚ, ਇੱਕ ਭਰਾ ਆਮ ਆਦਮੀ ਪਾਰਟੀ 'ਚ।
ਉਹ ਰਵੇ ਅਕਾਲੀ ਦਲ 'ਚ, ਮੈਂ ਕਿਉਂ ਕਹਾਂ ਜੀ ਉਹਨੂੰ? ਮੈਨੂੰ ਠੇਸ ਪਹੁੰਚੀ ਆ, ਮੈਨੂੰ ਮੁਸ਼ਕਲ ਆਈ, ਮੈਂ ਛੱਡ ਕੇ ਚਲੇ ਗਿਆ। ਜੇ ਜਦੋਂ ਉਹਨੂੰ ਆਊਗੀ, ਉਹ ਵੀ ਛੱਡ ਜਾਏਗਾ।
ਸਿਆਸਤ 'ਚ ਲੀਡਰਾਂ ਦਾ ਆਣਾ ਜਾਣਾ ਲੱਗਾ ਰਹਿੰਦਾ ਹੈ, ਪਰ ਅੱਜ ਅਸੀਂ ਤੁਹਾਨੂੰ ਇੱਕ ਐਸੇ ਲੀਡਰ ਨਾਲ ਮਿਲਾਉਣ ਜਾ ਰਹੇ ਹਾਂ ਜੋ ਕਿ ਬਹੁਤ ਜ਼ਿਆਦਾ ਇਸ ਵੇਲੇ ਹਾਈਲਾਈਟਡ ਨੇ। ਹਾਈਲਾਈਟਡ ਇਸ ਕਰਕੇ ਨੇ ਕਿ ਪਾਰਟੀ ਬਦਲੀ ਗਈ। ਤਾਂ ਸਾਡੇ ਨਾਲ ਦਿਲਬਾਗ ਵਡਾਲੀ ਜੀ ਮੌਜੂਦ ਨੇ। ਵਡਾਲੀ ਸਾਹਿਬ, ਤੁਹਾਡੀ ਪਹਿਲੀ ਫੋਟੋ ਨਜ਼ਰ ਆਉਂਦੀ, ਤੁਸੀਂ ਅਕਾਲੀ ਦਲ 'ਚ ਸੀਗੇ, ਉਸ ਤੋਂ ਬਾਅਦ ਇੱਕ ਅਲੱਗ ਫੋਟੋ ਨਜ਼ਰ ਆਉਂਦੀ ਹੈ, ਪਹਿਲੀ ਤਸਵੀਰ ਕਿ ਤੁਸੀਂ ਸੀਐਮ ਭਗਵੰਤ ਮਾਨ ਹਰਾਂ ਦੇ ਨਾਲ ਪਾਰਟੀ 'ਚ ਸ਼ਾਮਲ ਹੁੰਦੇ ਹੋ। ਉਸ ਤੋਂ ਬਾਅਦ ਇਹ ਤਸਵੀਰ ਦਿਖਾ ਰਹੇ ਹਾਂ ਜਿਹੜੀ, ਉਸ ਤੋਂ ਬਾਅਦ ਇੱਕ ਤਸਵੀਰ ਆਉਂਦੀ ਹੈ, ਤੁਸੀਂ ਬਿਕਰਮ ਸਿੰਘ ਮਜੀਠੀਆ ਦੇ ਨਾਲ ਅਗਲੇ ਮਤਲਬ 12 ਜਾਂ 14 ਘੰਟਿਆਂ 'ਚ ਫੇਰ ਅਕਾਲੀ ਦਲ 'ਚ ਸ਼ਾਮਲ ਹੋ ਜਾਂਦੇ ਹੋ। ਉਸ ਤੋਂ ਬਾਅਦ ਫੇਰ ਤੁਸੀਂ ਆਮ ਆਦਮੀ ਪਾਰਟੀ 'ਚ ਆਉਂਦੇ ਹੋ। ਇਹਦਾ ਰਾਜ ਕੀ ਹੈ?
ਇਹਦਾ ਰਾਜ ਇਹ ਹੈ ਜੀ, ਮੈਂ 30 ਸਾਲ ਤੋਂ ਸ਼੍ਰੋਮਣੀ ਅਕਾਲੀ ਦਲ ਦੀ ਸੇਵਾ ਕਰ ਰਿਹਾ। 30 ਸਾਲ ਤੋਂ ਲੋਕ ਮੇਰੇ ਨਾਲ ਜੁੜੇ ਸੀ। ਮੇਰਾ ਛੋਟਾ ਬ੍ਰਦਰ ਗੁਰਪ੍ਰੀਤ ਸਿੰਘ ਵਡਾਲੀ, ਜਿਹੜਾ ਯੂਥ ਅਕਾਲੀ ਦਲ ਦਾ ਸੀਨੀਅਰ ਮੀਤ ਪ੍ਰਧਾਨ ਆ, ਉਹਨੂੰ ਵੀ ਬੜਾ ਝਟਕਾ ਲੱਗਾ, ਕਿਉਂਕਿ ਮੈਂ ਕਿਸੇ ਪਰਿਵਾਰ ਦੇ ਜੀਅ ਨੂੰ, ਕਿਸੇ ਆਪਣੇ ਰਿਸ਼ਤੇਦਾਰ, ਸਨੇਹੀ, ਸੱਜਣ ਮਿੱਤਰ ਨੂੰ, ਕਿਸੇ ਨੂੰ ਨਹੀਂ ਦੱਸਿਆ ਕਿ ਮੈਂ ਚੰਡੀਗੜ੍ਹ ਜਾ ਰਿਹਾ।
ਨਹੀਂ, ਪਰ ਸਵਾਲ ਹੈ ਕਿ ਤੁਸੀਂ ਰਾਤੀ ਆਮ ਆਦਮੀ ਪਾਰਟੀ 'ਚ ਸ਼ਾਮਲ ਹੁੰਦੇ ਹੋ, ਸਵੇਰੇ ਤੁਸੀਂ ਨਾਲ ਹੀ ਅਕਾਲੀ ਦਲ 'ਚ ਵਾਪਸ ਚਲੇ ਜਾਂਦੇ ਹੋ।
ਇਸ ਦਾ ਜਵਾਬ ਲਓ। ਮੇਰੇ ਤੋਂ ਛੋਟੇ ਨੇ ਸਾਰੇ, ਸਾਡੇ ਰਿਸ਼ਤੇਦਾਰਾਂ ਨੂੰ, ਮੇਰੀਆਂ ਭੈਣਾਂ ਨੂੰ, ਮੇਰੇ ਭਣੋਈਆਂ ਨੂੰ, ਜਿੰਨੇ ਮੇਰੇ ਪਿਆਰ ਕਰਨ ਵਾਲੇ ਲੋਕ ਸੀ, ਉਹਨਾਂ ਨੂੰ ਪਹਿਲੋਂ ਰਾਤ 30-40 ਬੰਦੇ ਮੇਰੇ ਘਰ ਬੈਠੇ ਰਹੇ, ਕਿਉਂਕਿ ਅਸੀਂ ਦੂਰ ਸੀ, ਅਸੀਂ ਲੇਟ ਪਹੁੰਚੇ 12 ਵਜੇ ਤੋਂ ਬਾਅਦ। ਜਦੋਂ ਮੈਂ ਸਵੇਰੇ ਉੱਠਿਆ, ਤਕਰੀਬਨ ਪਹਿਲੀ ਗੱਲ ਤੇ ਰਾਤ ਨੀਂਦ ਨਹੀਂ ਆਈ ਕਿ 30 ਸਾਲ ਤੋਂ ਬਾਅਦ ਇੱਕਦਮ ਝਟਕਾ ਲੱਗਾ ਵੀ ਮੈਂ ਦੂਜੀ ਪਾਰਟੀ 'ਚ ਚਲੇ ਗਿਆ।
ਤੇ ਜਦੋਂ ਮੈਂ ਸਵੇਰੇ ਉੱਠਿਆ ਤੇ ਮੇਰੀ ਵਾਈਫ ਨੇ ਕਿਹਾ ਵੀ ਬਾਹਰ ਲੋਕੀ ਐ ਆ ਰਹੇ ਜਾਂ ਤੁਸੀਂ ਕੋਈ ਮੀਟਿੰਗ ਰੱਖੀ ਆ? ਮੈਂ ਕਿਹਾ ਨਹੀਂ, ਮੈਂ ਤਾਂ ਰਾਤੀ ਕੰਮ ਸਾਰਾ ਨਿਬੇੜ ਆਇਆ। ਉਹ ਤੋਂ ਬਾਅਦ ਮੇਰੇ ਤੇ ਇੰਨਾ ਪ੍ਰੈਸ਼ਰ ਮੇਰੇ ਸੱਜਣਾ ਮਿੱਤਰਾਂ ਦਾ, ਇੱਥੋਂ ਤੱਕ ਵੀ ਕਈਆਂ ਨੇ ਕਿਹਾ ਵੀ ਅਸੀਂ ਸੁਸਾਈਡ ਕਰ ਜਾਣਾ, ਕਈ ਅੱਥਰੂ ਅੱਥਰੂ ਕੇਰੇ ਕਈਆਂ ਨੇ।
ਨਹੀਂ, ਪਰ ਸਵਾਲ ਹੈ ਕਿ
ਮੈਨੂੰ ਇਮੋਸ਼ਨਲ ਇੰਨਾ ਕਰ ਦਿੱਤਾ ਗਿਆ। ਮੈਨੂੰ ਮਜੀਠਾ ਸਾਹਿਬ ਦੇ ਸਵੇਰ ਤੋਂ ਫੋਨ ਆਉਂਦਾ ਸੀ ਮੇਰੇ ਬ੍ਰਦਰ ਨੂੰ, ਹਾਂ, ਉਹਨਾਂ ਕਿਹਾ ਇੱਕ ਵਾਰ ਮੇਰੇ ਨਾਲ ਗੱਲ ਕਰ ਲਵੇ। ਮੈਨੂੰ ਟੀਵੀ ਵਾਲੇ ਵੀ ਆਏ, ਤੁਹਾਡੇ ਪ੍ਰੈਸ ਵਾਲੇ ਵੀ, ਉਹਨਾਂ ਵੀ ਆਣ ਕੇ ਕਿਹਾ ਇੱਕ ਗੱਲ ਕਰੋ। ਮੈਂ ਕਿਹਾ ਜੀ ਮੈਂ ਨਹੀਂ ਕਰਨੀ। ਅਖੀਰ ਮੈਨੂੰ 10 ਵਜੇ ਮੈਂ ਕਿਹਾ ਮੇਰੀ ਗੱਲ ਕਰਾ ਦਿਓ। ਮੈਂ ਕਿਹਾ ਜੀ ਤੁਸੀਂ ਉਦੋਂ ਤੇ ਪਛਾਣਦੇ ਨਹੀਂ, ਦਫ਼ਤਰ ਜਾਂਦੇ ਜਦੋਂ, ਹੁਣ ਆਪਾਂ ਕੀ ਗੱਲ ਕਰਨੀ ਆ? ਫਿਰ ਉਹ ਮੈਨੂੰ ਸਾਰਾ ਪ੍ਰੈਸ਼ਰ ਤੋਂ ਬਾਅਦ 12:30 ਵਜੇ ਉਹ ਮੇਰੇ ਘਰ ਆ ਗਏ। ਮੈਂ ਉਹਨਾਂ ਨੂੰ ਕਿਹਾ ਜੀ ਤੁਸੀਂ ਮੇਰੇ ਘਰ ਆ ਗਏ, ਮੇਰੇ ਮਾਂ ਪਿਓ ਦੇ ਸੰਸਕਾਰ ਨੇ ਵੀ ਜਿਹੜਾ ਘਰ ਆ ਜੇ ਉਹਨੂੰ ਕਦੀ ਵੀ ਕੋਈ ਲਫ਼ਜ਼ ਨਹੀਂ ਬੋਲਣਾ। ਇੱਕ ਵਾਰ ਮੇਰੇ ਬਜ਼ੁਰਗ ਇੱਕ ਕਿੱਲਾ ਜ਼ਮੀਨ ਕੇਸ ਵਿੱਚ ਜਿੱਤ ਗਏ ਸੀ, ਪਰ ਉਹ ਪਾਰਟੀ ਇੱਕ ਦਿਨ ਘਰ ਆ ਗਈ ਸੀ ਤੇ ਉਹਨਾਂ ਕਿਹਾ ਜਿੰਨੀ ਪੇਮੈਂਟ ਬਣਦੀ ਉਹਨੂੰ ਦੇ ਦਈਏ।
ਨਹੀਂ, ਪਰ ਸਵਾਲ ਹੈ ਕਿ ਇੱਦਾਂ ਤੁਹਾਡੇ ਘਰ ਕਾਂਗਰਸ ਵੀ ਕੱਲ੍ਹ ਨੂੰ ਆਉਣਗੇ, ਉਹਨੂੰ ਵੀ ਤੁਸੀਂ ਕਹਿ ਦੋਗੇ? ਨਹੀਂ, ਪਰ ਸਵਾਲ ਹੈ ਕਿ ਤੁਸੀਂ ਕਿਹਾ ਕਿ ਮੇਰੇ ਘਰ ਆਏ ਤੇ ਮੈਂ ਸਰੋਪਾ ਪਾ ਲਿਆ।
ਸਵਾਲ ਹੀ ਨਹੀਂ ਪੈਦਾ ਹੁੰਦਾ, ਕਾਂਗਰਸ ਮੇਰੇ ਘਰ ਕਿੱਦਾਂ ਆ ਜਾਏਗੀ ਜੀ?
ਨਹੀਂ, ਪਰ ਸਵਾਲ ਹੈ ਕਿ ਤੁਸੀਂ ਨਾਲ ਹੀ ਅਕਾਲੀ ਦਲ 'ਚ ਸ਼ਾਮਲ ਹੋ ਗਏ। ਇੱਕ ਦਿਨ ਤੁਸੀਂ ਰਾਤੀ ਆਮ ਆਦਮੀ ਪਾਰਟੀ 'ਚ ਸ਼ਾਮਲ ਹੁੰਦੇ ਹੋ, ਸਵੇਰੇ ਅਕਾਲੀ ਦਲ 'ਚ ਕਿਉਂ ਸ਼ਾਮਲ ਹੋ ਗਏ?
ਜਦੋਂ ਮੇਰੇ ਤੇ ਇੰਨਾ ਪ੍ਰੈਸ਼ਰ ਪੈ ਗਿਆ ਤੇ ਫਿਰ ਮੈਂ ਉਹਨਾਂ ਨੂੰ ਕਿਹਾ ਵੀ ਆਇਓ, ਕੋਈ ਗੱਲ ਨਹੀਂ। ਮੈਨੂੰ ਉਹਨਾਂ ਆਣ ਕੇ ਕਿਹਾ ਵੀ ਤੁਹਾਡਾ ਬੜਾ ਧੰਨਵਾਦ ਆ, ਤੁਹਾਡੀ ਸੰਗਤ ਦਾ ਬੜਾ ਧੰਨਵਾਦ ਵੀ ਤੁਹਾਡੇ ਨਾਲ 8 ਵਜੇ ਤੋਂ ਬੈਠੀ ਆ। ਮੈਂ ਉਸ ਟਾਈਮ ਨੂੰ ਆਪਣੇ ਨੂੰ ਸਾਂਭਿਆ ਤੇ ਅਗਲੇ ਦਿਨ ਸ਼ਾਮ ਨੂੰ ਮੈਨੂੰ ਤਲਵੀਰ ਸਿੰਘ ਗਿੱਲ ਦਾ ਫੋਨ ਆਇਆ ਵੀ ਤੂੰ ਮਾੜੀ ਕੀਤੀ ਆ। ਮੈਂ ਕਿਹਾ ਚਿੰਤਾ ਨਾ ਕਰ, ਯਾਰੀ ਜੱਟ ਦੀ ਤੂਤ ਦਾ ਮੋਸ਼ਾ, ਸਵੇਰੇ ਮੈਂ 10 ਵਜੇ ਆ ਜਾਊਂਗਾ। ਉਸ ਤੋਂ ਬਾਅਦ ਆਮ ਆਦਮੀ ਪਾਰਟੀ ਮੈਂ ਸ਼ਾਮਲ ਕਰ ਲਈ।
ਤੇ ਫਿਰ ਤੁਸੀਂ ਆਮ ਆਦਮੀ ਪਾਰਟੀ ਸ਼ਾਮਲ ਹੋ ਗਏ।
ਮੁੜ ਕੇ ਮੈਨੂੰ ਦੋ ਚਾਰ ਫੋਨ ਪੰਜ ਆਏ, ਮੈਂ ਸਾਰਿਆਂ ਨੂੰ ਕਿਹਾ ਵੀ ਮੈਂ ਹੁਣ ਕਿਤੇ ਨਹੀਂ ਜਾਣਾ ਤੇ ਮੈਂ ਇਹ ਫੈਸਲਾ ਲੈ ਲਿਆ। ਉਹ ਆਪੇ ਹੌਲੀ ਹੌਲੀ ਜਿਹੜਾ ਮਾਹੌਲ ਠੀਕ ਹੋ ਗਿਆ।
ਪਰ ਸਵਾਲ ਹੈ ਕਿ ਜਿਸ ਤਰੀਕੇ ਨਾਲ ਸ਼ਫਲਿੰਗ ਹੋਈ ਤੁਹਾਡੀ 12, 14, 16, 18 ਘੰਟੇ, ਉਨੀ ਦੇਰ ਤੇ ਆਨਲਾਈਨ ਡਿਲੀਵਰੀ ਵੀ ਨਹੀਂ ਹੁੰਦੀ ਜਿੰਨੀ ਦੇਰ ਤੁਸੀਂ ਪਾਰਟੀ ਬਦਲ ਲਈ।
ਉਹ ਪਾਰਟੀ ਮੈਂ ਤੇ ਆਮ ਆਦਮੀ ਪਾਰਟੀ ਸੀ, ਮੈਨੂੰ ਉਹਨਾਂ ਨੇ ਆਣ ਕੇ ਕਹਿਤਾ। ਮੈਂ ਉਹਨਾਂ ਨੂੰ ਕਿਹਾ ਮੈਂ ਸਰੋਪਾ ਨਹੀਂ ਪਾਉਣਾ, ਮੈਂ ਸਰੋਪੇ ਦੀ ਬੇਅਦਬੀ ਨਹੀਂ ਕਰਨੀ।
ਨਹੀਂ, ਪਰ ਤੁਸੀਂ ਸਰੋਪਾ ਜਦੋਂ ਪਾਇਆ ਤੁਸੀਂ ਰੋਕ ਸਕਦੇ ਸੀ।
ਮੈਂ ਰੋਕ ਸਕਦਾ ਸੀ, ਪਰ ਉਹਨਾਂ ਸਾਰਿਆਂ ਕਹਿਤਾ ਪਾਓ ਪਾਓ। ਮੈਂ ਕਿਹਾ ਠੀਕ ਹੈ ਜੀ, ਪਾ ਲਓ।
ਪਰ ਬਿਕਰਮ ਮਜੀਠੀਆ ਆ ਕੇ ਪ੍ਰੈਸ ਕਾਨਫਰੰਸ ਕਰਦੇ ਨੇ, ਕਹਿੰਦੇ ਜੀ ਕਿ ਉਹ ਜਿਹੜੇ ਨੇ ਗੁੰਮਰਾਹ ਹੋ ਗਏ ਸਨ, ਪਰ ਹੁਣ ਆਪਣੇ ਘਰ ਵਾਪਸੀ ਕਰ ਗਏ ਨੇ।
ਮਜੀਠਾ ਸਾਹਿਬ ਸਾਡੇ ਬੜੇ ਸਤਿਕਾਰਯੋਗ ਨੇ। 100 ਬੰਦਾ ਮੈਂ ਤੁਹਾਨੂੰ ਉਹ ਸਵੇਰੇ ਸੱਦ ਕੇ ਬਿਠਾ ਦੂੰਗਾ। ਜੇ ਕਿਸੇ ਨੇ ਕਿਹਾ ਹੋਵੇ ਵੀ ਦਿਲਬਾਗ ਸਿੰਘ ਵਡਾਲੀ ਨੇ ਕਿਸੇ ਨੂੰ ਫੋਨ ਕੀਤਾ, ਜਾਂ ਮੇਰਾ ਸਾਰਾ ਰਿਕਾਰਡ ਕਢਾ ਲਓ, ਇੱਕ ਵੀ ਕਾਲ ਮੇਰੇ ਫੋਨ ਤੋਂ ਗਈ ਹੋਵੇ, ਕਿਸੇ ਉਹਨਾਂ ਦੇ ਖਾਸ ਸਾਥੀ ਨੂੰ ਗਈ ਹੋਵੇ, ਮੈਂ ਜ਼ਮੀਨ ਤੇ ਲੰਮੇ ਪਾ ਕੇ ਬੈਠ ਜਾਣਾ।
ਨਹੀਂ, ਪਰ ਉਹ ਘਰ ਮਨਾਉਣ ਆ ਗਏ, ਪਹਿਲੇ ਘਰ ਮਨਾਉਣ ਆਏ, ਤੁਸੀਂ ਮੰਨ ਗਏ।
ਘਰ ਆਏ ਬੰਦੇ ਦਾ ਹਰ ਬੰਦੇ ਨੂੰ ਸਤਿਕਾਰ ਮਾਣ ਕਰਨਾ ਚਾਹੀਦਾ।
ਫਿਰ ਇਹਦਾ ਮਤਲਬ ਕੱਲ੍ਹ ਨੂੰ ਹੋਰ ਕਿਸੇ ਪਾਰਟੀ ਦਾ ਬੰਦਾ ਹੈਗਾ, ਤੁਸੀਂ ਉਹਦਾ ਵੀ ਸਰੋਪਾ ਪਾ ਲੋਗੇ?
ਸਵਾਲ ਹੀ ਨਹੀਂ ਪੈਦਾ ਹੁੰਦਾ ਜੀ, ਦੱਸੋ ਹੱਦ ਹੋ ਗਈ ਆ। ਮੈਂ 30 ਸਾਲੇ ਗਿਆ ਕਿਤੇ?
ਜੀ।
ਕਿਹੜੀ ਪਾਰਟੀ ਮੈਨੂੰ ਸਰੋਪਾ ਪਾ ਜੂਗੀ? ਭਾਵੇਂ 100 ਪਾਰਟੀ ਸਵੇਰੇ ਆ ਜੇ। ਮੈਂ ਹੁਣ ਵਫਾਦਾਰ ਸਿਪਾਹੀ ਹਾਂ ਆਮ ਆਦਮੀ ਪਾਰਟੀ ਦਾ, ਜਿਹ 'ਚ ਮੇਰਾ ਵੱਡਾ ਭਰਾ ਤਲਬੀਰ ਸਿੰਘ ਗਿੱਲ ਗਿਆ।
ਕਮੀਆਂ ਕੀ ਨੇ ਅੱਜ ਸ਼੍ਰੋਮਣੀ ਅਕਾਲੀ ਦਲ 'ਚ ਕਿ ਐਡੇ ਐਡੇ ਵੱਡੇ ਧੁਰੰਧਰ ਜਿਹੜੇ ਲੋਕ ਨੇ ਜਾ ਰਹੇ ਨੇ?
ਕਮੀਆਂ ਕਮੀ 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 ਸੁਣ ਲਓ। ਮੈਂ 4 ਦਿਨ ਫੋਨ ਕਰਦਾ ਰਿਹਾ ਮਜੀਠਾ ਸਾਹਿਬ ਨੂੰ ਕਿ ਮੈਂ ਇੱਕ ਬੀਜੇਪੀ ਦਾ ਕੌਂਸਲਰ, ਦੋ ਬੰਦੇ ਹੋਰ ਜਿਹੜੇ ਕੌਂਸਲਰ ਲੜਨ ਦੀ ਸਮਰੱਥਾ ਰੱਖਦੇ ਨੇ, ਵੀ ਉਹਨਾਂ ਨੂੰ ਸ਼ਾਮਲ ਕਰਾਉਣਾ। ਜਦੋਂ 4 ਦਿਨ ਕਿਸੇ ਨੇ ਮੇਰਾ ਫੋਨ ਨਹੀਂ ਚੁੱਕਿਆ, ਉਹ ਪੀਐਸਓ ਫੋਨ ਚੁੱਕੀ ਜਾਂਦੇ ਨੇ, ਹੁਣੇ ਗੱਲ ਕਰਾਉਣੇ, ਹੁਣੇ ਗੱਲ ਕਰਾਉਣੇ ਆ। ਤੇ ਉਹ ਮੈਂ ਕਿਹਾ ਵੀ ਮੈਂ ਇਹਨਾਂ ਨੂੰ ਸ਼ਾਮਲ ਕਰਾ ਕੇ ਕੀ ਕਰਨਾ?
ਜਿਹੜੇ ਮੇਰਾ ਫੋਨ ਨਹੀਂ ਚੁੱਕਣ ਡਏ। ਫਿਰ ਮੈਂ ਉਹਨਾਂ ਦੀ ਕੋਠੀ ਇੱਕ ਦਿਨ ਸਵੇਰੇ ਗਿਆ, ਉੱਥੇ ਵੀ ਮੈਨੂੰ ਉਹਨਾਂ ਇਗਨੋਰ ਕੀਤਾ। ਫਿਰ ਮੈਂ ਸਿੱਧਾ ਤਲਬੀਰ ਸਿੰਘ ਗਿੱਲ ਨੂੰ ਫੋਨ ਮਾਰਿਆ। ਮੈਂ ਉਹਨੂੰ ਆਣ ਕੇ ਕਿਹਾ ਵੀ ਮੈਂ ਚੱਲਿਆ ਹੀ, ਜੇ ਜਾਣਾ ਤੇ ਉੱਠ। 10 ਮਿੰਟਾਂ ਦਾ ਹੀ ਮਾਰਿਆ ਫੋਨ ਤੇ ਚਲੇ ਗਏ।
ਤੁਸੀਂ ਦਲਬੀਰ ਸਿੰਘ ਨੂੰ ਲੈ ਕੇ ਗਏ?
ਯੈਸ, ਮੈਂ ਤਾਂ ਕੰਮ ਨਿਬੇੜਿਆ ਰੋਜ਼ ਦਾ ਉਹਦਾ। 1.5 ਸਾਲ ਹੋ ਗਿਆ ਜੀ, ਆ ਕੇ ਚਲੇ ਗਏ, ਆ ਕੇ ਚਲੇ ਗਏ, ਐ ਵਧੀਆ ਕਰਦੇ। ਉਹ ਤੇ ਆਪ ਕਹਿ ਰਿਹਾ ਕਿ ਮੇਰੇ ਲੱਕ 'ਚ ਨੇ ਆਣ ਕੇ ਲੱਤ ਮਾਰੀ ਤੇ ਮੇਰਾ ਗੁੱਪ ਨਿਕਲ ਗਿਆ।
ਅੱਛਾ, ਤੁਸੀਂ ਤਲਬੀਰ ਸਿੰਘ ਹਰਾਂ ਨੂੰ ਸ਼ਾਮਲ ਕਰਾਇਆ?
ਯੈਸ।
ਅੱਛਾ, ਤੁਹਾਡੀ ਆਮ ਆਦਮੀ ਪਾਰਟੀ ਦੀ ਗੱਲਬਾਤ ਚੱਲ ਰਹੀ ਸੀ?
ਨਾ, ਮੇਰੀ ਨਹੀਂ, ਮੈਂ ਤੇ ਫਿਰ ਜਦੋਂ ਮੈਂ ਕਿਹਾ ਵੀ ਅੱਜ ਤੋਂ ਬਾਅਦ ਨੋ ਅਕਾਲੀ ਦਲ, ਮੈਂ ਕਿਹਾ ਮੈਂ ਨਹੀਂ ਜਾਣਾ ਤੇ ਮੈਂ ਚੱਲਿਆ ਜੀ। ਉਹ ਫਿਰ ਕਹਿੰਦਾ 10 ਮਿੰਟ ਰੁਕ, ਆਪਾਂ ਚੱਲਦੇ ਆਂ। 10 ਮਿੰਟਾਂ ਨੂੰ ਅਸੀਂ ਗੱਡੀਆਂ ਪਾਤੀਆਂ ਚੰਡੀਗੜ੍ਹ ਨੂੰ।
ਚੱਲੇ ਬਾਤ ਤੇ।
ਯੈਸ।
ਪਰ 30 ਸਾਲ ਦੀ ਇੰਨਾ ਪੁਰਾਣੀ ਇੱਕ ਪਾਰਟੀ, ਤੁਹਾਡਾ ਪਰਿਵਾਰਕ ਪੰਥਕ ਹੈ, ਪਰਿਵਾਰਕ ਪੰਥਕ ਹੈ ਤੁਹਾਡਾ।
ਪਰ ਹੁਣ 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 ਸੁਣੋ ਮੇਰੀ ਮੇਰੀ ਹੁਣ ਮੇਰੀ ਸੁਣੋ ਜੀ ਪਲੀਜ਼, ਉਹ ਮੇਰੀ ਸੁਣੋ ਗੁਰੂ ਜੀ, ਕੀ ਕਰਦੇ ਹੋ?
ਮੇਰਾ ਸਵਾਲ ਹੈ ਕਿ 30, ਮੇਰਾ ਸਵਾਲ ਕੰਪਲੀਟ।
30 ਸਾਲ ਤੋਂ ਮੈਂ ਸ਼੍ਰੋਮਣੀ ਅਕਾਲੀ ਦਲ 'ਚ। ਮਜੀਠਾ ਸਾਹਿਬ ਨੂੰ ਪੁੱਛੋ, ਜਿਹੜੀ ਸੁਨਾਮ ਇਲੈਕਸ਼ਨ ਹੋਈ ਸੀ, ਉਹ ਕਦੋਂ ਹੋਈ? ਮਲੋਟ ਇਲੈਕਸ਼ਨ ਕਦੋਂ ਹੋਈ? ਜਦੋਂ ਸੁੱਖੀ ਰਾਣਾ ਕਪੂਰਥਲੋਂ ਜਿੱਤੀ, ਕਦੋਂ ਹੋਈ? ਮੈਂ 13 ਇਲੈਕਸ਼ਨਾਂ ਪੰਜਾਬ 'ਚ ਜਿਮਨੀ ਚੋਣਾਂ, ਤਿੰਨ ਇਲੈਕਸ਼ਨਾਂ ਦਿੱਲੀ। ਮੈਨੂੰ ਇੱਕੋ ਫੋਨ ਮਜੀਠਾ ਸਾਹਿਬ ਦਾ ਆਇਆ ਦਿੱਲੀੋਂ, ਮੰਨਾ ਜੀ ਦੇ ਫੋਨ ਤੋਂ ਮੈਨੂੰ ਫੋਨ ਕਰਾਇਆ ਸੀ ਵੀ ਤੁਸੀਂ ਕੱਲ੍ਹ ਸਵੇਰੇ ਦਿੱਲੀ ਚਾਹੀਦਾ ਜੇ। ਉਸ ਵੇਲੇ ਮੈਂ ਚਾਰ ਪੰਜ ਆਪਣੇ ਸਾਥੀ ਲੈ ਕੇ ਗੱਡੀ 'ਚ ਉੱਥੇ ਚਲੇ ਗਿਆ। ਮੈਨੂੰ ਇਹ ਦੱਸੋ ਵੀ ਜੇ 15 15 ਦਿਨ ਵੀ ਬਾਹਰ ਲਾਈ ਆਪਾਂ ਤੇ 16 ਜਿਮਨੀ ਚੋਣਾਂ 'ਚ ਕਿੰਨਾ ਟਾਈਮ ਲੱਗਦਾ? ਫਿਰ ਜਲਾਲਾਬਾਦ ਦੇ ਵਿੱਚ ਮੇਰਾ ਰੰਗ ਕਾਲਾ ਹੋ ਗਿਆ ਜਦੋਂ ਮੈਂ ਘਰ ਆਇਆ। ਮੇਰੀ ਵਾਈਫ ਨੇ ਕਿਹਾ, ਕੀ ਗੱਲ ਹੋਈ ਆ? ਮੈਂ ਉੱਥੇ ਇੱਕ ਘਰੇਂਕ ਲਈ ਆਈ ਸੀ, ਨਾ ਕੋਈ ਧਰੇਕ ਨਾ ਟਾਹਲੀ ਸੀ, ਧੁੱਪੇ ਤੁਰੇ ਫਿਰਦੇ ਰਹੇ। ਮੈਂ ਨਾ ਕਿਸੇ ਦਾ ਨਾਂ ਨਹੀਂ ਲੈਣਾ, ਸਾਡੇ ਅੰਮ੍ਰਿਤਸਰ ਦੇ ਲੀਡਰ ਆ। ਮੈਂ ਉਹਨਾਂ ਲੋਕਾਂ ਦੇ ਉੱਥੇ ਲਵਾਏ, ਆਪਣਾ ਮੀਟਰ ਲਵਾਏ, ਤਾਰਾਂ ਪਵਾਈਆਂ ਨਵੀਆਂ, ਖੰਭੇ ਲਵਾਏ, ਕੰਮ ਕੀਤਾ। ਜਿਹੜੇ ਸਾਡੇ ਲੀਡਰ ਘੁੰਮਦੇ ਫਿਰਦੇ ਸੀ, ਅਸੀਂ 12 ਵਜੇ ਨੂੰ ਜਲਾਲਾਬਾਦ 'ਚ ਵੋਟਾਂ ਪਵਾਤੀਆਂ ਸੀ ਤੇ ਉਹ ਸੜਕਾਂ ਤੁਰੇ ਫਿਰਦੇ ਸੀ, ਆਂਦੇ ਸਾਨੂੰ ਬੰਦੇ ਤੋਂ ਵੋਟਾਂ ਪਾਉਣ ਲਈ। ਮੈਂ ਕਿਹਾ ਮੈਂ ਉਦੋਂ ਤਾਂ ਗਲੀਆਂ 'ਚ ਆ, ਤੁਸੀਂ ਗੱਡੀਆਂ 'ਚ, ਤੇ ਮੈਂ ਤਾਂ ਫ੍ਰੀ ਹੋ ਗਿਆ।
ਪਰ ਸਵਾਲ ਹੈ ਕਿ ਇੰਨੀ ਵਫਾਦਾਰੀ ਇੱਕ ਫੋਨ ਨਾ ਚੁੱਕਣਾ ਖਤਮ ਕਰਤੀ।
ਮੈਨੂੰ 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 ਤੇ ਮੈਨੂੰ ਮੈਨੂੰ ਤੇ ਇਕਬਾਲ ਸਿੰਘ ਸੰਧੂ ਤਰਨਤਾਰਨ ਵਾਲੇ ਨੂੰ, ਦੋਵਾਂ ਨੂੰ ਫੋਨ ਆਇਆ ਸੀ ਚੰਡੀਗੜ੍ਹੋਂ ਮਜੀਠਾ ਸਾਹਿਬ ਦਾ ਕਿ ਵੈਰੀ ਗੁੱਡ, ਤੁਸੀਂ ਦੋਵੇਂ ਪਹਿਲੇ ਨੰਬਰ ਤੇ ਆਏ। 1100 ਵੋਟ ਮੇਰੇ ਕੋਲ ਸੀ, ਸਿਰਫ 40 ਕਾਂਗਰਸ ਨੂੰ ਪਈਆਂ ਸੀ ਤੇ 1100 ਸੰਧੂ ਕੋਲ ਸੀ।
ਨਹੀਂ, ਪਰ ਸਵਾਲ ਮੇਰਾ ਉਹੀ ਹੈ ਕਿ 30 ਸਾਲ ਦੀ ਵਫਾਦਾਰੀ ਇੱਕ ਫੋਨ ਨਾ ਚੁੱਕਣ ਦੇ ਨਾਲ ਖਤਮ?
ਮੈਂ ਮੇਰਾ ਮੇਰਾ ਮੇਰੀ ਮੇਰੀ ਜ਼ਿੰਦਗੀ ਦਾ ਗੋਲਡ ਪੀਰੀਅਡ ਜਿਹੜਾ ਨਾ ਉਹ ਖਰਾਬ ਹੋ ਗਿਆ।
ਨਹੀਂ ਨਹੀਂ, ਇੱਕ
ਮੈਂ ਦੱਸਾਂ ਕੀ ਕਰਾਂ? ਮੈਂ ਜਿੰਨਾ ਨੁਕਸਾਨ ਕਰਾਇਆ, ਮੈਂ ਸ਼ਬਦਾਂ 'ਚ ਦੱਸ ਨਹੀਂ ਸਕਦਾ।
ਪਰ ਤੁਸੀਂ ਮੇਰੀ ਗੱਲ,
ਮੇਰਾ ਜਿਹੜਾ ਮਾਂ ਪਿਓ ਸੀ ਨਾ, ਮੇਰਾ ਡੈਡੀ ਅਕਾਲੀ ਦਲ ਦੇ ਖਿਲਾਫ ਜੇ ਇੱਕ ਲਫ਼ਜ਼ ਨਹੀਂ ਸੀ ਸੁਣ ਸਕਦਾ, ਤੇ ਪੁੱਤਰ ਹੁਣ ਕੀ ਕਰੇ ਫਿਰ?
ਪਰ ਪੁੱਤਰ ਤੇ ਅਕਾਲੀ ਦਲ ਛੱਡ ਹੀ ਗਿਆ,
ਹੁਣ ਹੱਲ ਲੈ। ਮੈਂ ਡੈਡੀ ਦੀ ਫੋਟੋ ਨੂੰ ਅਰਦਾਸ ਕੀਤੀ, ਮੈਂ ਕਿਹਾ ਪਾਪਾ ਜੀ ਬਖਸ਼ ਲਿਓ, ਹੁਣ ਇਹ ਨਹੀਂ ਸਾਨੂੰ ਚਾਹੁੰਦੇ ਤੇ ਸਾਨੂੰ ਮਾਫੀ ਦੇ ਦਿਓ।
ਕਿਉਂ ਨਹੀਂ ਚਾਹੁੰਦੇ?
ਤੇ ਮਾਫੀ ਦੇ ਦੇਣਗੇ, ਏਡੀ ਮੈਂ ਗੁਨਾਹ ਥੋੜਾ ਕਰਦਾ, ਮੈਂ ਕੋਈ ਪਾਪ ਥੋੜੀ ਕੀਤਾ।
ਨਹੀਂ, ਪਰ 30 ਸਾਲ ਦੀ ਵਫਾਦਾਰੀ ਫੋਨ ਨਾ ਚੁੱਕਣ ਨਾਲ ਖਤਮ ਹੋ ਗਈ।
ਹੁਣ ਉਹ ਕਰਦੇ ਤਾਂ ਕੀ ਆ, ਉਹ ਲੱਭਦੇ ਨੇ ਜਿਹੜੇ ਬੰਦੇ ਆਉਂਦਿਆਂ ਪੈਰੀਂ ਹੱਥ ਲਾਉਣ, ਗੋਡੀਂ ਹੱਥ ਲਾਉਣ। ਉਹ ਹੁਣ ਅਸੀਂ ਬੜੇ ਲਾ ਲਏ, ਸਾਡੇ ਕੋਲ ਨਹੀਂ ਲੱਗਦੇ ਹੁਣ, ਬੜੇ ਲਾ ਲਏ ਜੀ।
ਉਹ ਨਹੀਂ ਲੱਗਦਾ।
ਹੁਣ ਤੇ ਧਰਮ ਨਾਲ ਹੰਭ ਗਏ ਆਂਗੇ।
ਅਸੀਂ ਉਹਨਾਂ ਦਾ ਸਤਿਕਾਰ ਪ੍ਰਮਾਤਮਾ ਤੋਂ ਬਾਅਦ ਦੂਜੇ ਬੰਦੇ ਉਹਨਾਂ ਦਾ ਕਰਦੇ ਹਾਂ। ਮੇਰਾ ਪਰਿਵਾਰ ਬਹੁਤ ਸਤਿਕਾਰ ਕਰਦਾ।
ਪਰ ਇੰਨਾ ਸਤਿਕਾਰ ਤੇ ਛੱਡਣਾ ਇੱਕ ਮਹਿਜ,
ਛੱਡਣਾ ਹੁਣ ਕੀ ਕਰੀਏ ਆਪਾਂ, ਰਜਿਸਟਰੀ ਕਰਾ ਲਈ ਆ। ਜਦੋਂ ਸਾਨੂੰ ਉਹ ਨਹੀਂ ਚਾਹੁੰਦੇ, ਉਹ ਜਿੰਨੋਂ ਸਾਨੂੰ ਉਹ ਨਹੀਂ ਚਾਹੁੰਦੇ,
ਉਹ ਕਹਿੰਦੇ ਭਟਕ ਗਏ ਨੇ।
ਮੈਂ ਘਰ ਵੀ ਬਹਿ ਸਕਦਾ ਪਰ ਲੋਕੀ ਨਹੀਂ ਬਹਿਣ ਦਿੰਦੇ। ਜਦੋਂ ਸਵੇਰੇ ਚਾਰ ਬੰਦੇ ਮੇਰੇ ਘਰ ਆਣਗੇ, ਕੀ ਆਖੂੰ ਮੈਂ ਪਾਰਟੀ ਛੱਡ ਗਿਆ? ਮੈਨੂੰ ਥਾਣੇ ਵੀ ਜਾਣਾ ਪੈਣਾ, ਤਹਿਸੀਲੇ ਵੀ ਜਾਣਾ ਪੈਣਾ, ਹੋਰ 100 ਜਗ੍ਹਾ ਜਾਣਾ ਪੈਣਾ। ਇਹ ਯਾਰ ਹੁੰਦੇ ਨਸ਼ਿਆਂ ਵਰਗੇ, ਛੱਡੇ ਜਾਂਦੇ ਨੇ।
ਪਰ ਇੱਕ ਕਹਿੰਦੇ ਯਾਰ ਮੇਰਾ ਤਿਤਲੀਆਂ ਵਰਗਾ, ਅੱਜ ਕੱਲ੍ਹ ਉਹ ਗਾਣਾ ਬਹੁਤ ਚੱਲਦਾ ਪਿਆ।
ਉਹ ਇੱਕ ਦਿਨ ਦੀ ਤਿਤਲੀ ਨਾਲ ਕੀ ਹੋ ਗਿਆ? ਸਾਰੇ ਕਾਂਗਰਸ ਚੋਂ ਆਏ ਆ। ਸਰਦਾਰ ਪ੍ਰਕਾਸ਼ ਸਿੰਘ ਬਾਦਲ ਕਿੱਥੋਂ ਆਏ?
ਉਹ ਕਹਿੰਦੇ ਯਾਰ ਮੇਰਾ ਤਿਤਲੀਆਂ ਵਰਗਾ, ਕਦੇ ਇਸ ਫੁੱਲ ਤੇ ਕਦੇ ਉਸ ਫੁੱਲ ਤੇ।
ਨਹੀਂ, ਮੇਰੀ 30 ਸਾਲ ਦੇ ਤਿਤਲੀ ਬਣੀ ਨਹੀਂ, ਇੱਕੇ ਦਿਨ 'ਚ ਤਿਤਲੀ ਬਣ ਗਈ ਤੇ ਫੁੱਲ ਵੀ ਬਣ ਗਏ।
ਬਾਦਲ ਸਾਹਿਬ ਕਹਿੰਦੇ ਖਹਿੜਾ ਛੁੱਟਿਆ ਸਾਡਾ।
ਉਹ ਨਹੀਂ, ਬਾਦਲ ਸਾਹਿਬ ਵੱਡੇ ਜਿਹੜੇ ਨਾ, ਮੈਂ ਉਹਨਾਂ ਦਾ ਸਤਿਕਾਰ ਕਰਦਾ, ਉਹ ਬਹੁਤ ਵਧੀਆ ਸੀ।
ਨਹੀਂ, ਮੈਂ ਸੁਖਬੀਰ ਬਾਦਲ ਹੋਣਾ ਦੀ ਗੱਲ ਕਰ ਰਿਹਾ।
ਇਹ ਤੇ ਭਰਾਵਾ 25,000 ਵੋਟ ਉਹ ਖਰਾਬ ਕਰਤੀ ਤਲਬੀਰ ਸਿੰਘ ਨੇ, ਉਹ ਲੱਡੂ ਵੰਡਣ ਡਿਆ। ਇਤਿਹਾਸ 'ਚ ਪਹਿਲੀ ਵਾਰੀ ਹੋਇਆ। ਜੇ ਅੱਜ ਸਰਦਾਰ ਪ੍ਰਕਾਸ਼ ਸਿੰਘ ਬਾਦਲ ਜੀਂਦੇ ਹੁੰਦੇ, ਉਹ ਲੱਡੂ ਵੰਡਦੇ? ਉਹ ਇੱਕ ਘੰਟੇ ਤਲਬੀਰ ਸਿੰਘ ਕੋਠੀ ਆਉਂਦੇ। ਉੱਥੋਂ ਵਾਲਾ ਕੰਗ ਮਾਲੀ ਵਾਲਾ 2 ਵਜੇ ਨਾਰਾਜ਼ ਹੋਇਆ, 3 ਵਜੇ ਸਰਦਾਰ ਪ੍ਰਕਾਸ਼ ਸਿੰਘ ਬਾਦਲ ਦੇ ਘਰ, ਤੇ ਇਹਨਾਂ ਨੇ ਲੱਡੂ ਮੰਗਾਏ ਨੇ ਪੀਪੇ ਦੇ ਪੀਪੇ। ਉਹਨੇ 25-30 ਹਜ਼ਾਰ ਵੋਟ ਖਰਾਬ ਕਰ ਦੇਣੀ ਆ, ਉਹ ਲੱਡੂ ਵੰਡਣ ਡੇ, ਤੇ ਕਿੱਥੋਂ ਆਊਗਾ ਕਲਦਰ ਪਜੂਗਾ ਜੀ? ਉਹਨਾਂ ਨੂੰ ਤੁਰੰਤ ਇਹਨੇ ਘਰ ਆਉਣਾ ਚਾਹੀਦਾ ਹੈ, ਤੁਰੰਤ।
ਤੇ ਜੇਕਰ ਤੁਹਾਡੇ ਘਰ ਆ ਗਏ, ਤੁਸੀਂ ਮੰਨ ਤੇ ਗਏ?
ਮੈਂ ਨਹੀਂ, ਮੈਂ ਤੇ ਵਰਕਾ ਹੀ ਪਾੜਦਾ, ਕੰਮ ਨਿਬੜ ਗਿਆ। ਉਹ ਜਦੋਂ ਇੱਕ ਬੰਨੇ ਆਂਦੇ ਆ ਵੀ ਅਸੀਂ ਆ ਰਹੇ ਆ ਤੇ ਸਾਨੂੰ ਨਾ ਨਾ ਕਰਿਓ, ਸਿਰਫ ਸਾਡੀ ਗੱਲ ਹੀ ਸੁਣ ਲਓ, ਤੇ ਮੇਰੀ ਮੇਰੀ ਅਗਲੇ ਅਗਲੇ ਮੈਨੂੰ ਮਜੀਠਾ ਸਾਹਿਬ ਤੇ ਇਹ ਆਸ ਨਹੀਂ ਹੈਗੀ ਵੀ ਉਹ ਸਟੇਜ ਤੇ ਕਹਿਣਗੇ ਵੀ ਵਡਾਲੀ ਨੇ ਮੇਰੇ ਕੋਲ ਗਲਤੀ, ਮੈਂ ਮੰਨ ਲਓ ਗਲਤੀ, ਮੇਰਾ ਕੀ ਘਟ ਗਿਆ ਜੀ?
ਪਰ ਉਹਨਾਂ ਨੇ ਤੇ ਫੋਟੋ ਵੀ ਪਾਤੀ, ਪ੍ਰੈਸ ਰਿਲੀਜ਼ ਕਰਤੀ, ਸਭ ਕੁਝ ਤਾਂ ਕਰਤਾ ਉਹਨਾਂ ਨੇ।
ਮੇਰਾ ਕੀ ਘਟ ਗਿਆ?
ਨਹੀਂ, ਪਰ ਲੋਕਾਂ 'ਚ ਪਰਸੈਪਸ਼ਨ ਗਈ ਕਿ ਮੇਰਾ ਸਵਾਲ ਹੈ ਕਿ ਰਾਤੀ ਤੁਸੀਂ ਆਮ ਆਦਮੀ ਪਾਰਟੀ 'ਚ ਸ਼ਾਮਲ ਹੁੰਦੇ ਹੋ, ਸਵੇਰੇ ਤੁਸੀਂ ਅਕਾਲੀ ਦਲ 'ਚ ਚਲੇ ਗਏ।
ਪਰ ਉਹਨਾਂ ਉਹਨਾਂ ਨੂੰ ਉਹਨਾਂ ਉਹਨਾਂ ਨੂੰ ਉਹਨਾਂ ਨੂੰ ਉਹਨਾਂ ਨੂੰ ਉਹਨਾਂ ਨੂੰ ਇਹ ਗੱਲ ਨਹੀਂ ਕਹਿਣੀ ਚਾਹੀਦੀ, ਉਹਨਾਂ ਨੂੰ ਨਹੀਂ ਇਹ ਗੱਲ ਕਹਿਣੀ ਚਾਹੀਦੀ ਕਿ ਮੇਰੇ ਕੋਲ ਗਲਤੀ ਮੰਨੀ ਆ। ਇਹ ਲੀਡਰਾਂ ਦੇ ਬੜੇ ਵੱਡੇ ਚਾਹੀਦੇ ਆ ਹੌਸਲੇ, ਵੱਡੇ ਵੱਡੇ ਗੁਰਦੇ ਚਾਹੀਦੇ ਆ।
ਪਰ ਉਹ ਕਹਿੰਦੇ ਸ਼ਾਮਲ ਹੋਏ ਨਾ, ਉਹਨਾਂ ਨੇ ਆ ਕੇ
ਉਹ ਹੁਣ ਜਦੋਂ ਮੈਂ ਵੇਖਿਆ ਸ਼ਾਮਲ ਹੋ ਗਿਆ, ਤੇ ਉਹਨਾਂ ਨੇ ਫਿਰ ਹੁਣ ਕਹਿਣਾ ਸੀ ਵੀ ਇਹਨਾਂ ਸਰ ਵੇਖੋ, ਮੈਨੂੰ ਮੇਰੀ 55 ਸਾਲ ਉਮਰ ਹੋ ਗਈ ਆ, 30 ਸਾਲ ਮੈਂ ਅਕਾਲੀ ਦਲ 'ਚ ਆ, ਮੈਨੂੰ ਅਜੇ ਇਹ ਨਹੀਂ ਪਤਾ ਲੱਗਾ ਸਰੋਪਾ ਕਿਤਨਾ ਪਾਉਣਾ ਤੇ ਕਿੱਦਾਂ ਪਾਉਣਾ, ਦੱਸ, ਇਹ ਨਹੀਂ ਪਤਾ ਲੱਗਾ ਮੈਨੂੰ। ਮੈਂ ਦਰੀਆਂ ਵਿਛਾਈਆਂ, ਮੈਂ ਉਹਨਾਂ ਤੋਂ 4 ਦਿਨ ਪਹਿਲੋਂ ਜਿਹੜੀ ਵਡਾਲੀ ਰੈਲੀ ਹੋਈ ਆ, ਉਹਦੇ ਬਰਾਬਰ ਦੇ ਜੋ ਹੋਈ ਨਹੀਂ ਕਿਤੇ ਪੱਛਮੀ ਹਲਕੇ 'ਚ ਜਿਹੜੀ ਕੀਤੀ ਅਸੀਂ।
ਪਰ ਉਹੀ ਗੱਲ ਹੈ ਨਾ, ਇੱਕਦਮ ਐਸਾ ਕੀ ਹੋਇਆ ਕਿ ਐਡਾ ਵੱਡਾ ਡਰਾਸਟਿਕ ਚੇਂਜ ਆ ਗਿਆ ਤੁਹਾਡੇ ਵਕਤ ਦੇ ਲੀਡਰ ਜਾਂ ਤਲਬੀਰ ਸਿੰਘ?
ਜਦੋਂ ਵੇਖੋ ਜੀ, ਮੇਰੀ ਬੇਨਤੀ ਸੁਣੋ, ਜੇ ਅਸੀਂ ਵੀ ਸਾਨੂੰ ਕਿਸੇ ਅਣਖੀ ਪਰਿਵਾਰ ਨੇ ਜਨਮ ਦਿੱਤਾ। ਮੇਰੇ ਪਿਤਾ ਜੀ ਸਰਦਾਰ ਬਾਬਾ ਸਿੰਘ ਬੈਠੇ ਦਰਬਾਰ ਸਾਹਿਬ, ਬਾਬਾ ਬੁੱਢਾ ਸਾਹਿਬ, ਸੰਨ ਸਾਹਿਬ, ਸਾਰੀ ਉਮਰ ਉਹਨੇ ਗੁਰਦੁਆਰਿਆਂ ਦੀ ਸੇਵਾ ਕੀਤੀ, ਭਾਂਡਿਆਂ ਦੀ ਸੇਵਾ ਕਰਦੇ ਰਿਹਾ। ਮੈਂ ਉਸ ਫੈਮਿਲੀ ਨੂੰ ਬਿਲੋਂਗ ਕਰਦਾ। ਮੈਨੂੰ ਨਹੀਂ ਨੀਂਦ ਆਈ, ਮੈਂ ਰਾਤ 12 ਵਜੇ ਪਹੁੰਚਿਆ, ਮੈਂ 1 ਮਿੰਟ ਨਹੀਂ ਸੁੱਤਾ।
ਤੇ ਸਵੇਰੇ 5 ਵਜੇ ਮੈਂ ਉੱਠਿਆ, ਚਾਹ ਪੀਤੀ ਤਾਂ ਉਹਨਾਂ ਨੂੰ ਸਖਤਾਂ ਹੋਣੀ ਸ਼ੁਰੂ ਹੋ ਗਈਆਂ। 30 ਸਾਲ ਦੀ ਜਦੋਂ ਪਾਰਟੀ ਕੋਈ ਛੱਡਦਾ ਨਾ, ਮੇਰੇ ਪਰਿਵਾਰ, ਮੇਰੇ ਸੱਜਣਾਂ ਨੇ ਝਟਕਾ ਮੈਨੂੰ ਵੀ ਲੱਗਾ ਵਾ, ਮੈਨੂੰ ਕੋਈ ਨਹੀਂ ਲੱਗਣਾ। ਪਰ ਮੈਂ ਜਦੋਂ ਉਹਨਾਂ ਨਾਲ ਵੇਹਣਾ ਵੀ ਮੈਨੂੰ, ਮੈਂ ਅੰਦਰ ਹੀ ਬੈਠਾ ਰਹੇਗਾ ਤਾਂ ਉਹਨਾਂ ਕੋਲ ਟਾਈਮ ਹੀ ਨਹੀਂ ਮੈਨੂੰ ਮਿਲਦਾ।
ਪਰ ਉਹ ਮਿਲਣ ਘਰ ਆ ਤੇ ਗਏ, ਪਰ ਉਹ ਘਰ ਆ ਤੇ ਗਏ ਤੁਹਾਡੇ।
ਅਸਲ ਗੱਲ ਕੀ ਆ? ਅਸਲ ਗੱਲ ਇਹ ਆ ਵੀ ਮਜੀਠਾ ਸਾਹਿਬ ਇੱਕੋ ਗੱਲ ਕਹੀ ਜਾਂਦੇ ਆ, ਇਹ ਤਲਬੀਰ ਦੇ ਚਹੇਤੇ, ਇਹ ਤਲਬੀਰ ਦੇ ਬੰਦੇ, ਇਹ ਤਲਬੀਰ, ਇੱਕੋ ਗੱਲ ਸੁਣੀ ਜਾਂਦੇ ਅਸੀਂ। ਇਹ ਕਦੋਂ ਦੀ ਸੁਣ ਰਹੇ ਆ? ਜਦੋਂ ਚੰਡੀਗੜ੍ਹ ਕਾਰ ਆਪਣੇ ਟਿਕਟਾਂ ਦੇਣੀਆਂ ਸੀ ਅਕਾਲੀ ਸਰਕਾਰ ਨੇ, ਉਦੋਂ ਵੀ ਤਲਬੀਰ ਨੂੰ ਕਹਿੰਦੇ ਵਡਾਲੀ ਤੇਰੀ ਗੱਲ ਮੰਨਦਾ, ਵਡਾਲੀ ਤੇਰੀ ਗੱਲ ਮੰਨਦਾ। ਹੁਣ ਜਦੋਂ ਦਿਲਬਾਗ ਕੌਂਸਲਰ ਨੇ ਮਾੜੀ ਮੋਟੀ ਗੱਲ ਕੀਤੀ ਆ ਭਲਵਾਨ ਦੇ ਘਰੇ ਸਰਜੀਤ ਦੇ, ਉਹ ਹੀ ਕਹੀ ਉੱਥੇ ਕਹੀ ਜਾਂਦੇ ਆ ਇਹ ਤਲਬੀਰ ਦੇ ਚਹੇਤੇ ਆ, ਦੋਵੇਂ ਭਰਾ ਤਲਬੀਰ ਦੇ ਚਹੇਤੇ ਆ। ਤੇ ਫਿਰ
ਤੁਹਾਡੇ ਘਰ 'ਚ ਇੱਕ ਹੋਰ ਚੀਜ਼ ਸਿਸਟਮ ਹੈ। ਨਹੀਂ,
ਇੱਕ ਆਖਰੀ ਗੱਲ, ਇੱਕ ਸਾਲ ਬਿਕਰਮ ਸਿੰਘ ਮਜੀਠੇ ਨਾਲ ਮੈਂ ਲਾਇਆ ਪਿੰਡਾਂ 'ਚ, ਇੱਕ ਸਾਲ ਲਗਾਤਾਰ, ਮੇਰੇ ਕੋਲ ਰਿਕਾਰਡ ਹੋਊਗਾ, ਕਿਹੜੇ ਪਿੰਡ ਦਾ ਸਰਪੰਚ ਮੈਨੂੰ ਨਹੀਂ ਜਾਣਦਾ ਰਿਹਾ। ਜਦੋਂ ਇਹਨਾਂ ਚੈੱਕ ਵੰਡ ਰਹੇ, ਮੇਰੀ ਗੱਡੀ ਸਾਰਾ ਦਿਨ ਘੁੰਮਦੀ ਰਹੀ, ਸਾਰਾ ਦਿਨ ਨਾਲ ਮੇਰੇ ਜਿੰਨੇ ਬੰਦੇ ਹੁੰਦੇ ਸੀ, ਰੋਟੀ ਪਾਣੀ ਨਾਲ ਪਕਾ ਕੇ ਜਾਣਾ ਤੇ ਸਾਰਾ ਦਿਨ ਮੈਂ ਨਾਲ ਜਾਣਾ।
ਪਰ ਇੱਕ ਭਰਾ ਹੁਣ ਤੁਹਾਡਾ ਅਕਾਲੀ ਦਲ 'ਚ ਹੈ। ਨਹੀਂ, ਨਹੀਂ, ਮੇਰਾ ਸਵਾਲ ਹੈ, ਤੁਹਾਡੀ ਗੱਲ ਨਾਲ ਸਹਿਮਤ ਹਾਂ।
ਮੇਰੀ ਬੇਨਤੀ ਸੁਣੋ ਨਾ, ਮੈਂ ਚੰਡੀਗੜ੍ਹ ਚਲੇ ਗਿਆ, ਮੈਂ ਕਿਹਾ ਜੀ ਮੈਨੂੰ ਵੀ 25-30 ਸਾਲ ਹੋ ਗਏ ਆ, ਮੈਨੂੰ ਕੋਈ ਮਾੜਾ ਮੋਟਾ ਵਾਈਸ ਚੇਅਰਮੈਨ ਹੀ ਲਾ ਦਿਓ। ਮੈਨੂੰ ਕੋਈ ਠੱਗੀਆਂ ਦੀ ਭੁੱਖ ਨਹੀਂ, ਕਿਸੇ ਚੀਜ਼ ਦੀ ਭੁੱਖ ਨਹੀਂ, ਆਪਣਾ ਸਟੇਟਸ ਲਈ ਮੇਰਾ ਨਾਮ ਬਣ ਜਾਵੇ ਵੀ ਵਾਈਸ ਚੇਅਰਮੈਨ ਬਣਾਇਆ। ਤੇ ਮੈਨੂੰ ਆਂਦੇ ਜੀ ਚੇਅਰਮੈਨ ਹੀ ਹੈਗੀ ਕੋਈ ਨਹੀਂ, ਜਦੋਂ ਕਿ ਵਾਧੂ ਪਈਆਂ। ਇੱਕ ਅਕਾਲੀ ਸਰਕਾਰ ਆ ਜਿਨ੍ਹਾਂ ਨੇ ਤੁਹਾਨੂੰ ਚੇਅਰਮੈਨ ਹੀ ਦੇਣੀਆਂ ਵਾ, ਇੱਕ ਮਹੀਨਾ ਰਹਿੰਦੇ ਇਲੈਕਸ਼ਨ 'ਚ। ਆ ਵੇਖੋ, ਆਮ ਆਦਮੀ ਪਾਰਟੀ ਸਾਰਿਆਂ ਨੂੰ ਦੇਤੀਆਂ ਨਾ, ਸਾਰੇ ਬਣਾਤੀਆਂ ਨਾ ਉਹਨਾਂ ਨੇ। ਇਹ ਨਹੀਂ ਦਿੰਦੇ।
ਇੱਕ ਮਿੰਟ, ਇੱਕ ਸਵਾਲ ਹੈ।
ਮੇਰੇ ਘਰ ਦੋ ਗਨਮੈਨ ਆ ਗਏ।
ਮੈਨੂੰ ਇੱਕ ਗੱਲ ਸੁਣੋ।
ਮੈਂ ਕਿਹਾ ਮੈਂ ਚੇਅਰਮੈਨ ਹੀ ਲੈਣ ਗਿਆ ਤੇ ਉਹਨਾਂ ਗਨਮੈਨ ਭੇਜਤੇ।
ਮੇਰਾ ਸਵਾਲ ਹੈ, ਤੁਹਾਡੇ ਭਾਈ ਸਾਹਿਬ ਜਿਹੜੇ ਨੇ ਅੱਜ ਵੀ ਸ਼੍ਰੋਮਣੀ ਅਕਾਲੀ ਦਲ 'ਚ ਨੇ, ਇੱਕੋ ਹੀ ਹਾਲ ਹੈ ਜੋ ਬਾਜਵਾ ਪਰਿਵਾਰ ਦਾ ਹੈ ਕਿ ਇੱਕ ਭਰਾ ਬੀਜੇਪੀ 'ਚ, ਇੱਕ ਭਰਾ ਕਾਂਗਰਸ 'ਚ, ਤੁਸੀਂ ਇੱਕ ਭਰਾ ਅਕਾਲੀ ਦਲ 'ਚ, ਇੱਕ ਭਰਾ ਆਮ ਆਦਮੀ ਪਾਰਟੀ 'ਚ।
ਉਹ ਰਵੇ ਅਕਾਲੀ ਦਲ 'ਚ, ਮੈਂ ਕਿਉਂ ਕਹਾਂ ਜੀ ਉਹਨੂੰ? ਮੈਨੂੰ ਠੇਸ ਪਹੁੰਚੀ ਆ, ਮੈਨੂੰ ਮੁਸ਼ਕਲ ਆਈ, ਮੈਂ ਛੱਡ ਕੇ ਚਲੇ ਗਿਆ। ਜੇ ਜਦੋਂ ਉਹਨੂੰ ਆਊਗੀ, ਉਹ ਵੀ ਛੱਡ ਜਾਏਗਾ।
ਪਰ ਉਹ ਕਹਿੰਦੇ ਮੈਂ ਅਕਾਲੀ ਦਲ ਦਾ ਸਿਪਾਹੀ ਹਾਂ।
ਮੈਂ ਉਹਨੂੰ ਕਹਾਂ ਕਿਉਂ? ਮੇਰੀ ਕੀ ਹੈਸੀਅਤ ਕਹਿਣ ਦੀ ਉਹਨੂੰ ਜੀ?
ਪਰ ਇੱਕੋ ਘਰ ਦੇ ਵਿੱਚ ਦੋ ਜਣੇ।
ਫਿਰ ਕੀ ਹੋਇਆ, ਘਰ ਆਪਣਾ ਤੇ ਉਹਦੀ ਲਾਈਫ ਆਪਣਾ, ਉਹਦੀ ਪਰਸਨਲ ਫੈਮਿਲੀ, ਉਹਦਾ ਸਾਰਾ ਸਿਸਟਮ ਵੱਖਰਾ। ਉਹਦੀ ਆਪਣੀ ਸੋਚ ਆ, ਉਹਦੀ ਥਿੰਕਿੰਗ ਆ। ਜਿੱਦਣ ਕਿਤੇ ਠੇਸ ਵੱਜੂਗੀ, ਆਪੇ ਕਹਿ ਦੂਗਾ ਉਹ ਚਲੀਏ। ਮੈਂ ਉਹਨੂੰ ਕਿਉਂ ਕਹਾਂ? ਉਹਦੀ ਆਪਣੀ ਲਾਈਫ ਹੈ, ਉਹਦਾ ਸਾਰਾ ਸਿਸਟਮ ਆਪਣਾ। ਮੇਰੀ ਆਪਣੀ ਲਾਈਫ ਆ, ਮੇਰੀ ਆਪਣੀ ਸੋਚ ਆ।
ਹੁਣ ਤੁਸੀਂ ਕੰਮ ਆਮ ਆਦਮੀ ਪਾਰਟੀ ਵਾਸਤੇ?
1000%।
ਕੋਈ ਡਿਮਾਂਡ ਇੱਥੇ ਰੱਖੀ ਵਾਈਸ ਚੇਅਰਮੈਨ ਦੀ?
ਕੋਈ ਡਿਮਾਂਡ ਨਹੀਂ, ਅਸੀਂ ਚੇਅਰਮੈਨ ਕੀ ਕਰਨੀ ਆ ਜੀ?
ਉੱਥੇ ਫਿਰ ਵਾਈਸ ਚੇਅਰਮੈਨ ਰੱਖੀ, ਇੱਥੇ ਕਿਉਂ ਨਹੀਂ ਰੱਖੀ?
ਮੈਂ ਸਰਦਾਰ ਮੁੱਖ ਮੰਤਰੀ ਨੂੰ ਕਿਹਾ, ਮੈਂ ਕਿਹਾ ਜੀ ਮੈਨੂੰ 30 ਸਾਲ ਹੋ ਗਏ ਅਕਾਲੀ ਦਲ 'ਚ, ਮੈਂ ਕੁਝ ਨਹੀਂ ਮੰਗਿਆ ਤੇ ਮੈਂ ਤੁਹਾਡੇ ਕੋਲ ਕੁਝ ਨਹੀਂ ਮੰਗਦਾ, ਮੈਂ ਪਾਰਟੀ ਦੀ ਸੇਵਾ ਕਰਾਂਗਾ। ਤੇ ਉਦੋਂ ਦੇ ਕਰਨ ਡਏ ਆ, ਦਿਨ ਰਾਤ ਇਹ ਕੀਤਾ। ਮੈਂ ਹੁਣ ਰਾਤ ਦੇ 1 ਵਜੇ ਘਰ ਜਾਂਦਾ, ਸਗੋਂ ਮੇਰੀ ਵਾਈਫ ਕਹਿੰਦੀ ਵੀ ਇਹ ਕਿਹੜਾ ਸਿਸਟਮ ਚੱਲ ਗਿਆ 8 ਵਜੇ ਤੋਂ ਲੈ ਕੇ 1 ਵਜੇ ਵਾਲਾ। ਮੈਂ ਜੀ ਹੁਣ ਤਕੜੇ ਹੋ ਕੇ ਪਾਰਟੀ ਸਟਰੋਂਗ ਕਰਨੀ ਕਰਨ ਡਏ ਆ। ਕੱਲ੍ਹ ਪਿੰਡਾਂ 'ਚ ਵੀ ਗਏ ਆ, ਉੱਥੇ ਸਟੇਜਾਂ ਤੇ ਬੋਲ ਕੇ ਆਏ ਧਾਰੀਵਾਲ ਸਾਹਿਬ ਦੀਆਂ, ਬੰਦਿਆਂ ਨੂੰ ਸ਼ਾਮਲ ਕਰਾਉਣ ਡਏ ਆ ਜਿੰਨੇ ਵੱਧ ਤੋਂ ਵੱਧ, ਰੋਜ਼ ਕਰਾਉਣ ਡਏ ਆ, ਰੋਜ਼ ਕਰੂੰਗਾ, ਰੋਜ਼ ਸਵੇਰੇ ਫਿਰ ਕਰੂੰਗਾ।
ਕਾਫਲਾ ਚੱਲੇਗਾ?
ਕਾਫਲਾ ਚੱਲੇਗਾ ਜੀ।
ਤੇ ਭਾਈ ਸਾਹਿਬ ਜਿਹੜੇ ਨੇ ਬੈਠੇ ਨੇ ਕੱਲ੍ਹ।
ਤੂੰ ਦਾ ਮੋਸ਼ਾ, ਹੁਣ ਤੂੰ ਤੇ ਸਾਨੂੰ ਹੈਗਾ, ਤੂੰ ਸਾਡੇ ਤੋਂ ਵੱਡਾ ਹਾਂ, ਤੂੰ ਸਾਨੂੰ ਛੋਟੇ ਭਰਾ ਵੀ ਨਹੀਂ ਬਣਾਇਆ, ਉਹ ਸਾਨੂੰ ਬਣਾਉਣ ਡਿਆ, ਉਹਦੇ ਬਣ ਗਏ ਅਸੀਂ।
ਯਾਰੀ।
Everything is okay.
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 ਇੱਕ ਭਰਾ ਅਕਾਲੀ ਦਲ ਚ ਰਹੇਗਾ ਬਸ।
ਮੈਂ ਨਾ ਰਵੇ ਅਕਾਲੀ ਦਲ 'ਚ, ਭਾਈ ਉਹਦੀ ਸੋਚ ਆ, ਉਹਨੂੰ ਅਕਾਲੀ ਦਲ ਮੁਬਾਰਕ। ਜਿੱਦਣ ਤਾਂ ਮੁਸ਼ਕਲ ਆਊਗੀ, ਉਹਨੂੰ ਗੱਡੀ ਪਾ ਕੇ ਲੈ ਜਾਵਾਂਗੇ।
ਲੈ ਜਾਓਗੇ? ਕਹਿਣਾ ਬਾਅਦ
ਮੈਂ ਨਹੀਂ ਜਾਂਦਾ ਹੁਣ। ਮੇਰੇ ਬੜੇ ਅਣਖੀ ਮਾਂ ਪਿਓ ਨੇ ਪਤਾ ਕੀਤਾ, ਮੈਂ ਨਹੀਂ ਜਾਂਦਾ।
ਫੋਟੋਆਂ ਤੁਹਾਡੀਆਂ ਜਿੱਦਾਂ ਆਈਆਂ ਨੇ, ਮੇਰਾ ਸਵਾਲ ਹੈ ਕਿ
ਮੇਰੇ ਘਰ ਮਜੀਠਾ ਸਾਹਿਬ ਛੱਡੋ, ਸੁਖਬੀਰ, ਪੀਐਮ ਮੋਦੀ ਆ ਜੇ, ਜੱਟ ਦਾ ਵੀ ਨਹੀਂ ਜਾਂਦਾ।
ਨਹੀਂ, ਇੱਥੇ ਹੀ ਹੋ। ਸ਼ੁਕਰੀਆ ਜੀ। ਤਾਂ ਇਹ ਸਨ, ਗੱਲਬਾਤ ਕੀਤੀ ਹੈ ਤਾਂ ਖੁੱਲ੍ਹ ਕੇ ਦਿਲਬਾਗ ਵਡਾਲੀ ਦੇ ਨਾਲ ਗੱਲਬਾਤ ਹੋਈ, ਕਿਉਂਕਿ ਫੋਟੋਜ਼ ਬਹੁਤ ਵਾਇਰਲ ਹੋ ਰਹੀਆਂ ਸੀ, ਕਿਉਂਕਿ ਇੱਕ ਦਿਨ ਉਹ ਆਮ ਆਦਮੀ ਪਾਰਟੀ ਸ਼ਾਮਲ ਹੁੰਦੇ ਨੇ, ਅਗਲੇ ਦਿਨ ਅਕਾਲੀ ਦਲ ਸ਼ਾਮਲ ਹੁੰਦੇ ਨੇ, ਫਿਰ ਆਮ ਆਦਮੀ ਪਾਰਟੀ 'ਚ ਹੁੰਦੇ ਨੇ। ਲੇਕਿਨ ਅੱਜ ਉਹਨਾਂ ਨੇ ਵਿਸਤਾਰਪੂਰਵਕ ਦੱਸਿਆ ਕਿ ਆਖਿਰਕਾਰ ਇਹ ਆਨਲਾਈਨ ਤੋਂ ਵੀ ਫਾਸਟ ਜਿਹੜੀ ਹੈ ਪਾਰਟੀ ਚੇਂਜਿੰਗ ਦੀ ਪਰੰਪਰਾ ਸੀ, ਉਹ ਕਿਵੇਂ ਹੋਈ, ਤਾਂ ਉਸ ਦਾ ਸੱਚ ਤੁਹਾਡੇ ਸਾਹਮਣੇ ਲਿਆਂਦਾ ਹੈ। ਕੈਮਰਾਮੈਨ ਅਰਸ਼ ਦੇ ਨਾਲ ਸੁਮਿਤ ਖੰਨਾ, Great Punjab TV, ਅੰਮ੍ਰਿਤਸਰ।